ਮੈਂ ਹੈਰਾਨ ਹੈ, ਸਿੱਖ ਕੌਮ ਤੇ ਹੈਰਾਨ ਹੈ। ਜਿਹੜੀ ਪਾਰਟੀ 100 ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ। ਤੇ ਲਾਉਂਦੇ ਕੌਣ ਸੀ? ਉਹ ਕਿੱਥੇ ਅੱਜ? ਕਿੱਥੇ ਦਾਦੂਵਾਲ ਸਾਹਿਬ, ਕਿੱਥੇ ਮੰਡ ਸਾਹਿਬ? ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ, ਹੁਣ ਕਿੱਧਰ ਹੈ? ਹੁਣ ਜਦੋਂ ਹਰ ਸਾਲ ਵਾਂਗੂ ਆਪਾਂ ਇੱਥੇ ਆਉਣੇ ਆ, ਵਿਚਾਰਾਂ ਕਰਦੇ ਆ ਤੇ ਫਿਰ ਚਲੇ ਜਾਂਦੇ ਆ। ਮੈਂ ਜਦੋਂ ਆ ਰਿਹਾ ਸੀ ਤੇ ਮੈਂ ਦੇਖ ਰਿਹਾ ਸੀ ਵੱਖ-ਵੱਖ ਪਾਰਟੀਆਂ ਦੇ ਪੰਡਾਲ ਲੱਗੇ ਆ, ਤੇ ਮੈਨੂੰ ਦੁੱਖ ਹੋਇਆ ਕਿ ਆਪਣੀ ਕੌਮ ਕਿੰਨੀ ਵੰਡੀ ਪਈ ਹੈ। ਆਹੀ ਕਾਰਨ ਹੈ ਆਪਣੇ ਤੇ ਹਮਲੇ ਹੋ ਰਹੇ ਹੈ। ਕਾਂਗਰਸ ਦੇ ਪੰਡਾਲ ਕੋਲੋਂ ਟੱਪਿਆ, ਉੱਥੇ ਵੀ ਸਿੱਖ ਬੈਠੇ ਸੀ। ਜਿਸ ਪਾਰਟੀ ਨੇ ਤੁਹਾਡੇ ਗੁਰੂ ਘਰ ਤੇ, ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਹੋਏ, ਜਿਹਨੇ ਤੁਹਾਡੇ ਹਜ਼ਾਰ ਭੈਣ ਭਰਾਵਾਂ ਨੂੰ ਕਤਲ ਕੀਤਾ ਹੋਇਆ, ਉੱਥੇ ਵੀ ਆਪਣੇ ਸਿੱਖ ਉੱਥੇ ਜਾਣ। ਫਿਰ ਝਾੜੂ ਵਾਲੇ ਪੰਡਾਲ ਦੇ ਕੋਲੋਂ ਦੀ ਟੱਪਿਆ, ਉੱਥੇ ਵੀ ਬੈਠੇ ਸੀ ਆਪਣੇ। ਜਿਸ ਪਾਰਟੀ ਨੇ ਠੱਗੀ ਮਾਰ ਕੇ ਆਪਣੇ ਪੰਜਾਬ ਨੂੰ ਬਰਬਾਦ ਕਰ ਦਿੱਤਾ। ਤੇ ਮੈਂ ਸੋਚ ਰਿਹਾ ਸੀ ਕਿ ਮੈਂ ਕਿਤੇ ਵੀ ਜੇ ਬੀਜੇਪੀ ਦਾ ਕਿਤੇ ਵੀ ਧਰਨਾ ਹੋਏ ਜਾਂ ਕੋਈ ਇਕੱਠ ਹੋਏ, ਤੁਹਾਨੂੰ ਮੁਸਲਮਾਨ ਨਹੀਂ ਦੇਖੂਗਾ ਉਹਦੇ 'ਚ, ਕਿਉਂਕਿ ਮੁਸਲਮਾਨ ਸਮਝਦੇ ਐ ਕਿ ਬਾਬਰੀ ਮਸਜਿਦ ਬੀਜੇਪੀ ਨੇ ਢੁਆਈ ਹੈ। ਉਹ ਕਹਿੰਦੇ ਮਰ ਜਾਂਗੇ ਪਰ ਅਸੀਂ ਉਹਨਾਂ ਨਾਲ ਨਹੀਂ ਜਾਵਾਂਗੇ। ਤੇ ਆਪਾਂ ਤਾਂ ਚੇਅਰਮੈਨੀਆਂ ਲੈਣ ਵਾਸਤੇ ਆਪਣੀ ਕੌਮ ਨੂੰ ਛੱਡ ਦਿੰਨੇ ਆ, ਦੋ ਗਨਮੈਨਾਂ ਪਿੱਛੇ ਛੱਡ ਦਿੰਨੇ ਆ। ਤੇ ਫਿਰ ਆਪਣਾ ਕੌਮ, ਫਿਰ ਆਪਾਂ ਕਹਿੰਦੇ ਆਪਾਂ ਬਹਾਦਰ ਕੌਮ ਹੈ। ਆਪਣਾ ਨੁਕਸਾਨ ਹੀ ਆਪਣੀ ਜਿਹੜੀ ਏਕਤਾ ਨਹੀਂ ਹੈ ਨਾ, ਉਹ ਨੁਕਸਾਨ ਹੀ ਉਹ ਹੈ। ਜਿਹੜਾ ਆਉਂਦਾ ਉਹਦੀ ਗੱਲਾਂ 'ਚ ਲੱਗ ਜਾਂਦੇ ਆ। ਐ ਸਮਝਦੇ ਨਹੀਂ ਕਿ ਕੀ ਸਾਜ਼ਿਸ਼ ਹੈ, ਕਿਵੇਂ ਆਪਣੀ ਕੌਮ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੋ ਰਹੀ ਹੈ, ਉਹ ਆਪਾਂ ਕਿਤੇ ਸਮਝਦੇ ਵੀ ਨਹੀਂ। ਆਪਣੀ ਆਬਾਦੀ ਕਿੰਨੀ ਹੈ ਪੂਰੇ ਦੇਸ਼ ਦੇ? ਜੇ ਆਬਾਦੀ ਦੇਖੀਏ, ਮਸਾਂ 2% ਆਪਾਂ, 2%।
ਆਪਾਂ ਪੰਜਾਬ 'ਚ ਮੈਜੋਰਿਟੀ 'ਚ ਹੈ, ਪਰ ਦੁਨੀਆ ਹਿੰਦੁਸਤਾਨ ਦੇ ਹਰ ਸੂਬੇ 'ਚ ਮਾਈਨੋਰਿਟੀ 'ਚ ਹੈ। ਜੇ ਆਪਾਂ ਆਪਣੀ ਤਾਕਤ ਕਮਜ਼ੋਰ ਕਰਤੀ, ਆਪਣੀ ਸਿਆਸੀ ਪਾਰਟੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਦੇਖੋ ਕਿੰਨੇ ਹਮਲੇ ਤੁਹਾਡੇ ਤੇ ਹੋ ਗਏ। ਜਦੋਂ ਅਕਾਲੀ ਦਲ ਤਕੜਾ ਸੀ, ਕੋਈ ਪਾਰਟੀ ਹਿੰਦੁਸਤਾਨ ਦੀ ਹਿੰਮਤ ਨਹੀਂ ਕਰਦੀ ਸੀ ਤੁਹਾਡੇ ਗੁਰੂ ਘਰਾਂ ਤੇ ਹਮਲੇ ਕਰਨੇ, ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰਨਾ। ਧਾਮੀ ਸਾਹਿਬ ਬੈਠੇ ਐ, ਤੁਸੀਂ ਦੇਖ ਲਓ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਅੱਜ ਤਖਤ ਹਜ਼ੂਰ ਸਾਹਿਬ ਦਾ ਐਕਟ ਹੀ ਬਦਲ ਦਿੱਤਾ ਤੇ ਅੱਜ ਉਹ ਕਾਬਜ ਹੋ ਗਏ ਐ। ਤਖਤ ਪਟਨਾ ਸਾਹਿਬ ਦਾ ਐਕਟ ਬਦਲ ਦਿੱਤਾ, ਕਾਬਜ ਹੋ ਗਏ ਐ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਤੁਹਾਡੀ ਗੁਰੂ ਘਰ ਦੀ ਕਮੇਟੀ ਹੈ, ਉਹਦੇ ਤੇ ਕਾਬਜ ਹੋ ਗਏ ਐ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹੈ, ਜਿਹੜੀ ਅੰਗਰੇਜ਼ ਨਹੀਂ ਹਿੰਮਤ ਕਰ ਸਕੇ। ਤੁਸੀਂ ਆਪਣੇ ਪਾਰਟੀ ਨੂੰ, ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰਕੇ ਅੱਜ ਐਸਜੀਪੀਸੀ ਵੀ ਤੁੜਾ ਲਈ ਹੈ। ਆਹ ਤਾਂ ਸ਼ੁਕਰ ਹੈ ਕਿ ਐਸਜੀਪੀਸੀ ਮੈਂਬਰ ਪੰਜਾਬ ਦੇ ਜਿਹੜੇ ਹੈ ਤਕੜੇ ਰਹੇ, ਕਿਉਂਕਿ ਉਹਨਾਂ ਦਾ ਨਿਸ਼ਾਨਾ ਸੀ ਐਸਜੀਪੀਸੀ ਤੇ ਵੀ ਕਾਬਜ ਹੋਣਾ। ਦੋ ਵਾਰ ਇਲੈਕਸ਼ਨ ਹੋਏ ਆ ਧਾਮੀ ਸਾਹਿਬ, ਜਦੋਂ ਪਿਛਲੇ ਦੋ ਇਲੈਕਸ਼ਨਾਂ, ਤਿੰਨ ਇਲੈਕਸ਼ਨਾਂ ਦੇਖ ਲਓ, ਪੂਰੀ ਤਾਕਤਾਂ ਲੱਗੀਆਂ ਸੀ। ਤੇ ਫਿਰ ਕਦੋਂ ਜਾਗੋਗੇ ਜੋ ਸਾਰਾ ਮੇਲਾ ਲੁੱਟਿਆ ਗਿਆ? ਅੱਜ ਅੰਮ੍ਰਿਤਧਾਰੀ ਬੀਬੀ ਨੂੰ ਕਹਿੰਦੇ ਅਸੀਂ ਰਾਜਸਥਾਨ ਵਿੱਚ ਅਸੀਂ ਇਮਤਿਹਾਨ ਨਹੀਂ ਦੇਣ ਦੇਣਾ। ਕਿਉਂ? ਪਹਿਲੇ ਕਿਤੇ ਹਿੰਮਤ ਹੁੰਦੀ ਸੀ, ਕਿਉਂਕਿ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਕਰ ਲਿਆ। ਦੋਸ਼ੀ ਅਕਾਲੀ ਦਲ ਨਹੀਂ ਹੈ। ਅਕਾਲੀ ਦਲ ਨੂੰ ਮੈਂ ਹੈਰਾਨ ਹੈ, ਸਿੱਖ ਕੌਮ ਤੇ ਹੈਰਾਨ ਹੈ, ਜਿਹੜੀ ਪਾਰਟੀ 100 ਸਾਲ ਪੁਰਾਣੀ ਤੁਹਾਡੀ ਜਥੇਬੰਦੀ ਹੈ, ਤੁਹਾਡੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਜਥੇਬੰਦੀ ਹੈ, ਗੁਰੂ ਘਰਾਂ ਦੀ ਰੱਖਿਆ ਵਾਸਤੇ ਜਾਨ ਕੁਰਬਾਨ ਕਰਨ ਵਾਲੀ ਜਥੇਬੰਦੀ ਹੈ, ਉਹਦੇ ਤੇ ਇਲਜ਼ਾਮ ਲਾਤਾ ਬੇਅਦਬੀ। ਤੇ ਲਾਉਂਦੇ ਕੌਣ ਸੀ? ਉਹ ਕਿੱਥੇ ਅੱਜ? ਕਿੱਥੇ ਦਾਦੂਵਾਲ ਸਾਹਿਬ, ਕਿੱਥੇ ਮੰਡ ਸਾਹਿਬ? ਸਾਰੇ ਤਾਂ ਕਿੱਧਰ ਜੱਫੀ ਪਾਈ ਫਿਰਦੇ ਆ, ਹੁਣ ਕਿੱਧਰ ਹੈ? ਹੁਣ ਜਦੋਂ ਬੇਅਦਬੀਆਂ ਹੋਈਆਂ, ਹੁਣ ਕੋਈ ਨਹੀਂ ਬੋਲਦਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, 10 ਸਾਲ ਹੋ ਗਏ, ਹੁਣ ਤਾਂ ਆਪਣੀ ਸਰਕਾਰ ਨਹੀਂ, ਹੁਣ ਤਾਂ 5 ਸਾਲ ਕਾਂਗਰਸ ਦੀ ਰਹੀ, ਹੁਣ ਝਾੜੂ ਵਾਲਿਆਂ ਦੀ ਹੈ। ਉਦੋਂ ਤਾਂ ਕਹਿੰਦੇ ਸੀ ਅਕਾਲੀ ਦਲ ਲੀਡਰਾਂ ਨੂੰ ਅੰਦਰ ਕਰਾਂਗੇ, ਬੇਅਦਬੀ ਕਰਾਈ। ਦੱਸੋ ਕਿਹੜਾ ਅਕਾਲੀ ਦਲ ਦੇ ਲੀਡਰ ਤੇ ਪਰਚਾ ਹੋਇਆ ਬੇਅਦਬੀ ਦਾ?
ਇੱਕ ਤੇ ਦੱਸੋ, ਕਰਾਈ ਕਰਾਉਣ ਵਾਲੇ ਉਹ ਹੈ। ਉਹਨਾਂ ਨੂੰ ਪਤਾ ਸੀ ਕਿ ਅਕਾਲੀ ਦਲ ਨੇ ਇੰਨੇ ਕੰਮ ਕੀਤੇ ਹੈ ਲਗਾਤਾਰ 10 ਸਾਲ, ਜੇ ਰੋਕਣਾ ਤੇ ਇਹਨਾਂ ਤੇ ਐਡੇ ਵੱਡੇ ਇਲਜ਼ਾਮ ਲਾ ਦਿਓ, ਸਾਰੇ ਹੀ ਚਿੰਬੜ ਗਏ, ਸਾਰੇ ਹੀ ਪਾਰਟੀਆਂ ਇਕੱਠੀਆਂ ਹੋ ਗਈਆਂ ਤੁਹਾਡੇ ਤੇ। ਤੁਸੀਂ ਗੱਲਾਂ ਚ ਆ ਗਏ ਤੇ ਆਪਣੀ ਪਾਰਟੀ ਨੂੰ, ਜਥੇਬੰਦੀ ਨੂੰ ਕਮਜ਼ੋਰ ਕਰਤਾ। ਤੇ ਆ 10 ਸਾਲ ਦੇਖੋ ਕੀ ਹੋਇਆ ਤੁਹਾਡਾ। ਹੁਣ ਰੁਲਦੇ ਫਿਰਦੇ ਆ ਸਾਰੇ। ਹੁਣ ਜਿੱਥੇ ਜਾਈਦਾ, ਹੁਣ ਕਹਿੰਦੇ ਆ 2027 ਛੇਤੀ ਲੈ ਕੇ ਆਓ। 27 ਕਿਵੇਂ ਛੇਤੀ ਆਊਗੀ? ਘੱਟ ਤੋਂ ਘੱਟ ਆਪ ਤਾਂ ਮਨ ਬਣਾ ਲਈਏ, ਉਹਨਾਂ ਦੇ ਧਰਨਿਆਂ ਤੇ, ਉਹਨਾਂ ਦੇ ਰੈਲੀਆਂ ਤੇ ਜਾਣਾ ਤਾਂ ਬੰਦ ਹੋ, ਆਪਣੀ ਤਾਕਤ ਵਧਾਓ, ਤਾਂ ਬਚਾਂਗੇ, ਤਾਂ ਕੌਮ ਬਚੂਗੀ। ਹੁਣ ਤੁਸੀਂ ਬੇਅਦਬੀ ਦੀ ਗੱਲ ਕਰਦੇ ਆ, ਕਿਹੜਾ ਮਲੇਰਕੋਟਲੇ ਸਜ਼ਾ ਹੋਈ ਹੈ? ਮਲੇਰਕੋਟਲੇ ਸਜ਼ਾ ਹੋਈ ਹੈ ਬੇਅਦਬੀ ਦੀ। ਕੌਣ ਸੀ ਜਿਹਨੇ ਬੇਅਦਬੀ ਕਹੀ ਹੈ? ਕਿਹਨੂੰ ਸਜ਼ਾ ਮਿਲੀ ਹੈ, ਪਤਾ ਕਿਸੇ ਨੂੰ? ਨਰੇਸ਼ ਯਾਦਵ ਨੂੰ ਬੇਅਦਬੀ ਕਰਨ ਦੀ ਸਜ਼ਾ ਸੈਸ਼ਨ ਕੋਰਟ ਨੇ ਦਿੱਤੀ ਹੈ। ਕਿਹਨੂੰ? ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਦਿੱਲੀਓਂ ਐਮਐਲਏ ਇੱਥੇ ਆ ਕੇ ਬੇਅਦਬੀ ਕਰਨ ਆਇਆ ਸੀ, ਕੀਤੀ ਤੇ ਅਸੀਂ ਫੜਿਆ ਸੀ ਉਹਨੂੰ। ਤੇ ਉਹਦੇ ਵਕੀਲ ਕੌਣ ਹੈ? ਵਕੀਲ ਕੌਣ ਲੜ ਰਿਹਾ ਉਹਦਾ ਕੇਸ? ਆਪਣਾ ਹਰਪਾਲ ਚੀਮਾ ਤੇ ਹਰਜੋਤ ਬੈਂਸ, ਉਹਨਾਂ ਦੇ ਮੰਤਰੀ, ਅੱਜ ਦੇ ਮੰਤਰੀ ਉਹ ਲੜ ਰਹੇ ਆ। ਆ ਸਜ਼ਾ ਹੋਣੀ 7-8 ਮਹੀਨੇ ਹੋਏ ਆ ਸਜ਼ਾ ਹੋਈ ਹੈ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ, ਤੁਸੀਂ ਦੇਖੋ ਕਿੱਥੋਂ ਤੱਕ ਗਏ ਆ। ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੇਅਦਬੀ ਦੇ ਵਿੱਚ ਜੱਜ ਨੇ ਸਜ਼ਾ ਕਰ ਦੇਣੀ ਹੈ ਨਰੇਸ਼ ਯਾਦਵ ਨੂੰ।